ਅੱਜ ਇੱਕ ਬਿਆਨ ਆਇਆ ਹੈ ਕੰਗਨਾ ਰਣੌਤ ਦਾ ਮੈਨੂੰ ਲੱਗਦਾ ਹੈ ਕਿ ਇਹ ਮਾਕੀ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ ਜਾਣ ਕੇ ਕੰਟਰੋਵਰਸਿਸ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ ਨਾ ਲੈ ਰਹੀ ਸਦ ਪਿੰਡਰਾਵਾੜਿਆ ਦਾ ਅੱਜ ਕਹਿੰਦੀ ਕਿ ਉਹ ਅਤੰਕਵਾਦੀ ਸੀਗੇ ਮੈਂ ਪੁੱਛਣਾ ਚਾਹਣਾ ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿਸੰਤ ਪਿੰਡਰਾਂ ਨੇ ਕੌਣ ਸੀ ਤੂੰ ਆਪਣੇ ਆਪ ਨੂੰ ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹਨਾ ਕੰਗਨਾਰ ਰਣੋਤ ਐਮਰਜੈਂਸੀ 'ਚ ਸੰਤ ਪਿੰਡਰਾਂ ਦੇ ਦਾ ਰੋਲ ਕੀ ਸੀ ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਕਾਲੀ ਦਲ ਦਾ ਰੋਲ ਦੱਸਣਾ ਜਿੰਨੇ 90 ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ ਜਿਹਨਾਂ ਦੀ ਲੀਡਰਸ਼ਿਪ ਦੇ ਵਿੱਚ ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ ਤੂੰ ਮਾਲੇਗਾਉ ਬਲਾਸ ਬਾਰੇ ਬੋਲੇਗੀ ਤੁਹ ਪ੍ਰਗਿਆ ਠਾਕੁਰ ਬਾਰੇ ਬੋਲੈਂਗੀ ਉਹ ਕੌਣ ਹੈ ਜਿਨ੍ਹਾਂ ਦੇਤੇ ਐਫ ਆਈ ਆਰ ਹੋਈਆਂ ਜਿਨ੍ਹਾਂ ਤੇ ਸਜ਼ਾ ਹੋਈ ਜਿਹੜੀ ਮੈਡੀਕਲ ਗਰਾਉਂਡਸ ਦੇ ਬਾਹਰ ਹੈ ਸੰਤ ਪਿੰਡਰਾਣੇ ਤੇ ਤੇ ਇੱਕ ਐਫ ਆਈ ਆਰ ਨਹੀਂ ਤੁਸੀਂ ਸਮਝੋਤਾ ਐਕਸਪ੍ਰੈਸ ਦੇ ਬਲਾਸ ਤੇ ਬੋਲੈਂਗੀ ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ ਕਰਨਲ ਪ੍ਰੋਹਿਤ ਕੌਣ ਹੈ ਤੁਸੀਂ ਉਹਨਾਂ ਤੇ ਨਹੀਂ ਬੋਲੋਗੇ ਤੁਸੀਂ ਇਹਨਾਂ ਤੇ ਬੋਲੋਗੇ ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ ਪੰਜਾਬ ਨੂੰ ਉਸੇ ਪਾਸੇ ਤਕੜਾ ਚਾਹੁੰਦੇ ਹੋ ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹਨਾ ਕਿ ਕੀ ਬੀਜੇਪੀ ਸਹਿਮਤ ਹੈ ਜੋ ਕੰਗਨਾ ਰਣੋਤ बोल ਰਹੀ ਹੈ ਅੱਜ ਇੱਕ ਬਿਆਨ ਆਇਆ ਹੈ ਕੰਗਨਾ ਰਣੋਤ ਦਾ ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ ਜਾਣ ਕੇ ਕੰਟਰੋਵਰਸਿਸ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਐ ਮਰਜੈਂਸੀ ਤੇ ਨਾ ਲੈ ਰਹੀ ਸੰਤ ਪਿੰਡਾ ਵਾਲਿਆਂ ਦਾ ਅੱਜ ਕੱਲੀ ਕਿਉਂ ਤਨਕਵਾਦੀ ਸੀਗੇ ਮੈਂ ਪੁੱਛਣਾ ਚਾਹਨਾ ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਪਿੰਡਾ ਨੇ ਕੌਣ ਸੀ ਤੂੰ ਆਪਣੇ ਆਪ ਨੂੰ ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹਨਾ ਕੰਗਨਾ ਰਣੌਤ ਮਰਜੈਂਸੀ 'ਚ ਸੰਤ ਪਿੰਡਾ ਵਾਲੇ ਦਾ ਰੋਲ ਕੀ ਸੀ ਇਹ ਤਾਂ ਐਮਰਜੈਂਸੀ ਤੇ ਫਿਲਮ ਬਣਾਈ ਤੇ ਕਾਲੀ ਦਲ ਦਾ ਰੋਲ ਦੱਸ ਨਾ ਜਿੰਨੇ 90 ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ ਇਹ ਤਾਂ ਮਾਫੀਆ ਬੰਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ ਜਿਹਨਾਂ ਦੀ ਲੀਡਰਸ਼ਿਪ ਦੇ ਵਿੱਚ ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ ਤੂੰ ਮਾਲੇਗਾਉ ਬਲਾਸ ਬਾਰੇ ਬੋਲੇਂਗੀ ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ ਉਹ ਕੌਣ ਹੈ ਜਿਨ੍ਹਾਂ ਤੇ ਐਫ ਆਈ ਆਰ ਹੋਈਆਂ ਜਿਨ੍ਹਾਂ ਤੇ ਸਜ਼ਾ ਹੋਈ ਜਿਹੜੀ ਮੈਡੀਕਲ ਗਰਾਉਂਡਸ ਦੇ ਬਾਹਰ ਹੈ ਸੰਤ ਪਿੰਡਰਾਲੇ ਤੇ ਤੇ ਇੱਕ ਐਫ ਆਈ ਆਰ ਨਹੀਂ ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸ ਤੇ ਬੋਲੇਗੀ ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ ਕਰਨਲ ਪ੍ਰੋਹਿਤ ਕੌਣ ਹੈ ਤੁਸੀਂ ਉਹਨਾਂ ਤੇ ਨਹੀਂ ਬੋਲੋਗੇ ਤੁਸੀਂ ਇਹਨਾਂ ਤੇ ਬੋਲੋਗੇ ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ ਤੁਸੀਂ ਦੇਸ਼ ਦੇ ਵਿੱਚ ਢੜਕਾਉ ਗੱਲਾਂ ਕਰਕੇ ਵਾਪਸ ਪੰਜਾਬ ਨੂੰ ਉਸੇ ਪਾਸੇ ਤੱਕੜਾ ਚਾਹੁੰਦੇ ਹੋ ਮੈਨੂੰ ਲੱਗਦਾ ਹੈ ਕਿ ਅੱਗੇ ਤਨੂੰ ਬੀ ਜੇ ਪੀ ਨੇ ਤੇਰ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹਨਾ ਕਿ ਕੀ ਬੀਜੇਪੀ ਸਹਿਮਤ ਹੈ ਜੋ ਕੰਗਨਾ ਰਣੌਤ ਬੋਲ ਰਹੀ ਹੈ